ਫਰੀਦਕੋਟ khabarnama ਤੇ ਸਭ ਦਾ ਸਵਾਗਤ ਹੈ। ਕੇਂਦਰ ਸਰਕਾਰ ਵੱਲੋਂ ਤਿੰਨ ਖੇਤੀ ਕਾਨੂੰਨ ਲਿਆਂਦੇ ਗਏ ਸਨ, ਜਿਨ੍ਹਾਂ ਨੂੰ ਰੱਦ ਕਰਾਉਣ ਲਈ ਕਿਸਾਨਾਂ ਵੱਲੋਂ ਦਿੱਲੀ ਵੱਲ ਨੂੰ ਕੂਚ ਕੀਤਾ ਗਿਆ ਸੀ। ਤਾਂ ਉਸ ਸਮੇਂ ਸੱਤ ਸੌ ਦੇ ਕਰੀਬ ਕਿਸਾਨ ਇਸ ਕਿਸਾਨੀ ਅੰਦੋਲਨ ਦੌਰਾਨ ਸ਼ਹੀਦੀਆਂ ਪਾ ਗਏ ਸਨ, ਜਿਨ੍ਹਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਦਿਵਾਉਣ ਲਈ ਭਾਰਤੀ ਕਿਸਾਨ ਯੂਨੀਅਨ ਸਿੱਧੂਪੁਰਾ ਵੱਲੋਂ ਲਗਾਤਾਰ ਪਿਛਲੇ ਸਮੇਂ ਪੰਜਾਬ ਦੇ ਵਿੱਚ ਸੰਘਰਸ਼ ਸ਼ੁਰੂ ਕੀਤਾ ਗਿਆ ਸੀ ਅਤੇ ਪਹਿਲਾਂ ਕਿਸਾਨਾਂ ਨੂੰ ਪੰਜ ਪੰਜ ਲੱਖ ਰੁਪਏ ਦਾ ਮੁਆਵਜ਼ਾ ਦਵਾਇਆ ਗਿਆ ਸੀ ਅਤੇ ਜੋ ਮੰਗ ਸੀ ਕਿ ਸਰਕਾਰੀ ਨੌਕਰੀਆਂ ਦਿੱਤੀਆਂ ਜਾਣ, ਉਸ ਨੂੰ ਲੈ ਕੇ ਲਗਾਤਾਰ ਭਾਰਤੀ ਕਿਸਾਨ ਯੂਨੀਅਨ ਏਕਤਾ ਸਿੱਧੂਪੁਰ ਵੱਲੋਂ ਸੰਘਰਸ਼ ਕੀਤਾ ਜਾ ਰਿਹਾ ਸੀ ਅਤੇ ਉਹਨਾਂ ਦੇ ਸੰਘਰਸ਼ ਨੂੰ ਉਸ ਸਮੇਂ ਬੂਰ ਪਿਆ ਜਦੋਂ ਅੱਜ ਅਠਾਰਾਂ ਦੇ ਕਰੀਬ ਕਿਸਾਨਾਂ ਦੇ ਸ਼ਹੀਦ ਹੋਏ ਪਰਿਵਾਰਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ। ਅੱਜ ਫਰੀਦਕੋਟ ਦੇ ਵਿੱਚ ਅੱਜ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਵਿੱਚ ਇੱਕ ਵੀਡੀਓ ਕਾਨਫਰੰਸ ਜ਼ਰੀਏ ਵਿਧਾਨ ਸਭਾ ਸਪੀਕਰ ਕੁਲਤਾਰ ਸਿੰਘ ਸੰਧਵਾਂ, ਫਰੀਦਕੋਟ ਦੇ ਵਿਧਾਇਕ ਅਤੇ ਜੈਤੋ ਦੇ ਵਿਧਾਇਕ ਵੱਲੋਂ ਸ਼ਹੀਦ ਹੋਏ ਕਿਸਾਨਾਂ ਨੂੰ ਸ਼ਰਧਾਂਜਲੀ ਦਿੱਤੀ ਗਈ ਅਤੇ ਸਰਕਾਰ ਵੱਲੋਂ ਜੋ ਉਹਨਾਂ ਨੂੰ ਨੌਕਰੀਆਂ ਦਿੱਤੀਆਂ ਗਈਆਂ ਨੇ, ਉਸ ਸੰਬੰਧ ਦੇ ਵਿੱਚ ਫਰੀਦਕੋਟ ਦੇ ਡਿਪਟੀ ਕਮਿਸ਼ਨਰ ਵੱਲੋਂ ਅੱਜ ਨਿਯੁਕਤੀ ਪੱਤਰ ਉਹਨਾਂ ਪਰਿਵਾਰਾਂ ਨੂੰ ਦਿੱਤੇ ਗਏ। ਇਹਨਾਂ ਵਿੱਚ ਅਠਾਰਾਂ ਦੇ ਕਰੀਬ ਪਰਿਵਾਰਾਂ ਨੂੰ ਨੌਕਰੀ ਦਿੱਤੀਆਂ ਗਈਆਂ ਨੇ, ਜਿਨ੍ਹਾਂ ਵਿੱਚੋਂ ਤਿੰਨ ਪਰਿਵਾਰ ਹਜੇ ਵਿਦੇਸ਼ ਗਏ ਹੋਏ ਸਨ, ਬਾਕੀ ਪਰਿਵਾਰਾਂ ਨੂੰ ਜਿਹੜੀ ਹੈਗੀ ਅੱਜ ਨੌਕਰੀ ਦੇ ਦਿੱਤੀ ਗਈ ਹੈ। ਇਸ ਸੰਬੰਧ ਦੇ ਵਿੱਚ ਜਿੱਥੇ ਕਿਸਾਨ ਯੂਨੀਅਨ ਦੇ ਆਗੂਆਂ ਦਾ ਕਹਿਣਾ ਸੀ ਕਿ ਸਰਕਾਰ ਲੇਟ ਆਈ, ਪਰ ਫਿਰ ਵੀ ਉਹਨਾਂ ਵੱਲੋਂ ਮਦਦ ਕੀਤੀ ਗਈ ਹੈ, ਉਹ ਉਹਨਾਂ ਦਾ ਕਿਤੇ ਨਾ ਕਿਤੇ ਧੰਨਵਾਦ ਕਰਦੇ ਹਨ, ਕਿਉਂਕਿ ਉਹਨਾਂ ਵੱਲੋਂ ਸੰਘਰਸ਼ ਕਰਨ ਦੇ ਬਾਵਜੂਦ ਉਹਨਾਂ ਨੂੰ ਅੱਜ ਇਹ ਨੌਕਰੀਆਂ ਮਿਲੀਆਂ ਨੇ। ਜਿੱਥੇ ਕਿ ਅੱਜ ਇਹ ਪਰਿਵਾਰਾਂ ਨੂੰ ਇੱਕ ਪਾਸੇ ਖੁਸ਼ੀ ਵੀ ਸੀ ਕਿ ਉਹਨਾਂ ਨੂੰ ਅੱਜ ਸਰਕਾਰੀ ਨੌਕਰੀ ਮਿਲੀ ਹੈ, ਪਰ ਆਪਦੇ ਪਰਿਵਾਰਕ ਮੈਂਬਰ ਜਾਣ ਦਾ ਦੁੱਖ ਵੀ ਸੀ ਜੋ ਕਿ ਉੱਥੇ ਝਲਕ ਰਿਹਾ ਸੀ। ਇਸ ਸੰਬੰਧ ਦੇ ਵਿੱਚ ਅੱਜ ਵਿਸ਼ੇਸ਼ ਤੌਰ ਤੇ ਪਹੁੰਚੇ ਵਿਧਾਨ ਸਭਾ ਸਪੀਕਰ ਦੇ ਪੀਆਰਓ ਮਨਪ੍ਰੀਤ ਸਿੰਘ ਨੇ ਦੱਸਿਆ ਕਿ ਸਰਕਾਰ ਵੱਲੋਂ ਹਰ ਸਮੇਂ ਕਿਸਾਨਾਂ ਦੇ ਨਾਲ ਖੜਿਆ ਜਾਂਦਾ ਹੈ ਤੇ ਪਿਛਲੇ ਸਮੇਂ ਕਿਸਾਨੀ ਸੰਘਰਸ਼ ਦੌਰਾਨ ਜੋ ਕਿਸਾਨ ਸ਼ਹੀਦ ਹੋ ਗਏ ਸਨ, ਉਹਨਾਂ ਦੇ ਪਰਿਵਾਰਾਂ ਨੂੰ ਅੱਜ ਸਰਕਾਰ ਵੱਲੋਂ ਜਿੱਥੇ ਪਹਿਲਾਂ ਪੰਜ ਲੱਖ ਦਾ ਮੁਆਵਜ਼ਾ ਵੀ ਦਿੱਤਾ ਗਿਆ ਸੀ ਅਤੇ ਹੁਣ ਇੱਕ ਨੌਕਰੀ ਦਿੱਤੀ ਗਈ ਹੈ, ਜਿਸ ਨਾਲ ਕਿ ਉਹ ਆਪਣੇ ਪਰਿਵਾਰ ਦਾ ਗੁਜ਼ਾਰਾ ਕਰ ਸਕਣ। ਜ਼ਿਕਰਯੋਗ ਹੈ ਕਿ ਇਹਨਾਂ ਨੂੰ ਖੇਤੀਬਾੜੀ ਵਿਭਾਗ ਦੇ ਅਧੀਨ ਨੌਕਰੀਆਂ ਦਿੱਤੀਆਂ ਗਈਆਂ ਨੇ।
ਅੰਦੋਲਨ ਵੇਲੇ ਕਿਹਨਾਂ ਦੀ ਸ਼ਹਾਦਤ ਹੋਈ ਸੀਗੀ ਤੇ ਅੱਜ ਤੁਹਾਨੂੰ ਨੌਕਰੀ ਦਿੱਤੀ ਗਈ ਹੈ?
ਮੇਰੇ ਪਤੀ ਦੀ ਸ਼ਹਾਦਤ ਹੋਈ ਸੀ। ਮੈਨੂੰ ਬਹੁਤ ਖੁਸ਼ੀ ਹੈ। ਇਹਨਾਂ ਵੀਰ ਜੀ ਨੇ, ਪ੍ਰਧਾਨ ਜੀ ਵਰਗਿਆਂ ਨੇ ਸਾਨੂੰ ਬਹੁਤ ਸਾਥ ਦਿੱਤਾ। ਅਸੀਂ ਢਾਈ ਤਿੰਨ ਮਹੀਨਿਆਂ ਤੋਂ ਹੁਣ ਉੱਥੇ ਗੁੱਡੀਆਂ ਜੀ ਦੇ ਬਾਹਰ 'ਚ ਬੈਠੇ ਸੀਗੇ। ਇਹਨਾਂ ਦੇ ਹੌਸਲੇ, ਇਹਨਾਂ ਨਾਲ ਬੈਠੇ ਰਹੇ ਅਸੀਂ, ਤਾਂ ਅੱਜ ਸਾਨੂੰ ਬਹੁਤ ਖੁਸ਼ੀ ਹੈ ਕਿ ਅਸੀਂ ਆਪਦੀ ਜ਼ਿੰਦਗੀ ਦਾ ਉਹ ਚੀਜ਼ ਹਾਸਲ ਕੀਤੀ ਹੈ।
ਪਰਿਵਾਰ ਦੇ ਮੁਖੀ ਦਾ ਚਲੇ ਜਾਣਾ ਤੇ ਉਸ ਤੋਂ ਬਾਅਦ ਇਸ ਤਰ੍ਹਾਂ ਸਰਕਾਰ ਨੇ ਬਾਂਹ ਫੜੀ ਹੈਗੀ ਆ, ਕਿਵੇਂ ਲੱਗਦਾ ਹੈ?
ਹਾਂਜੀ, ਅੱਜ ਬਹੁਤ ਚੰਗਾ ਲੱਗਦਾ ਹੈ। ਇਹ ਤੋਂ ਪਹਿਲਾਂ ਨਹੀਂ ਕੁਝ ਚੰਗਾ ਲੱਗਦਾ ਸੀ, ਪਰ ਅੱਜ ਬਹੁਤ ਚੰਗਾ ਲੱਗਦਾ ਹੈ ਵੀ ਅੱਜ ਲੱਗਦਾ ਦੁੱਖ ਥੋੜ੍ਹਾ ਹੌਲਾ ਹੋ ਗਿਆ।
ਪਰਿਵਾਰ ਦੇ ਵਿੱਚ ਕੌਣ ਕੌਣ ਹੈਗਾ ਤੁਹਾਡੇ?
ਦੋ ਬੱਚੇ ਹੈ ਜੀ ਮੇਰੇ। ਹਾਂਜੀ, ਇੱਕ ਮੇਰੀ ਮਾਤਾ ਜੀ।
ਠੀਕ।
ਪਰਿਵਾਰਾਂ ਨੂੰ ਨਿਯੁਕਤੀ ਪੱਤਰ ਦਿੱਤੇ ਜਿਹੜੇ ਸੀ, ਬਾਰਾਂ ਪਰਿਵਾਰਾਂ ਨੂੰ ਦਿੱਤੇ ਗਏ, ਕੀ ਕਹਿਣਾ ਤੁਹਾਡਾ?
ਵੀ ਇਹ ਤਾਂ ਸਰਕਾਰ ਨੇ ਚਲੋ ਨਿਯੁਕਤੀ ਪੱਤਰ ਦੇ ਤੇ, ਸ਼ਾਬਾਸ਼ ਏ, ਪਰ ਇਨ- ਇਹਨਾਂ ਪਰਿਵਾਰਾਂ ਨੇ ਛੇ ਮਹੀਨੇ ਲਗਾਤਾਰ ਡੀਸੀ ਦਫ਼ਤਰ ਤੇ ਧਰਨਾ ਲਾਇਆ। ਉਸ ਤੋਂ ਬਾਅਦ ਇਹਨਾਂ ਨੂੰ ਪੰਜ ਲੱਖ ਰੁਪਏ ਦੀ ਸਹਾਇਤਾ ਮਿਲੀ, ਨੌਕਰੀ ਪੱਤਰ ਨਹੀਂ ਮਿਲੇ। ਫਿਰ ਚਾਲੀ ਦਿਨ ਲਗਾਤਾਰ ਇਹਨਾਂ ਨੇ ਗੁਰਮੀਤ ਸਿੰਘ ਖੁੱਡੀਆਂ ਦੇ ਬਾਹਰ 'ਚ ਧਰਨਾ ਲਾਇਆ, ਫਿਰ ਨਿਯੁਕਤੀ ਪੱਤਰ ਮਿਲੇ ਆ। ਚਲੋ ਅਸੀਂ ਸਟਾਫ ਦਾ, ਜਿਨ੍ਹਾਂ ਨੇ ਨਿਰਮਲ ਸਿੰਘ ਕਾਨੂੰਗੋ ਵਰਗਿਆਂ ਨੇ ਬਹੁਤ ਮਿਹਨਤ ਨਾਲ ਇਹਨਾਂ ਦੇ ਕਾਗਜ਼ ਪੱਤਰ ਤਿਆਰ ਕੀਤੇ, ਸਟਾਫ ਦਾ ਜਾਂ ਹੋਰ ਜਿਹੜੇ ਵੀ ਹੈਗੇ ਆ, ਉਹਨਾਂ ਦਾ ਧੰਨਵਾਦ ਕਰ ਸਕਦੇ ਆ। ਪਰ ਸਰਕਾਰ ਦੇ ਤਾਂ ਬਾਰ ਮੂਹਰੇ ਦੋ ਸੌ ਚਾਲੀ ਦਿਨ ਬਹਿ ਕੇ ਇਹਨਾਂ ਨੂੰ, ਬਾਕੀ ਹਜੇ ਛੇ ਪਰਿਵਾਰ ਰਹਿੰਦੇ ਵੀ ਆ।
ਪਰਿਵਾਰ ਸ਼ਹੀਦ ਹੋਏ ਸੀ, ਕੀ ਕਹਿਣਾ ਚਾਹੁੰਦੇ?
ਅ, ਦੇਖੋ ਜੀ, ਜਿਹੜੇ ਕਿਸਾਨ ਸੀਗੇ ਸਾਡੇ ਸਾਡੇ ਸੂਬੇ ਲਈ, ਦੇਸ਼ ਦੇ ਲੋਕ, ਸਾਰੇ ਦੇਸ਼ ਦੇ ਕਿਸਾਨਾਂ ਲਈ ਲੜ ਰਹੇ ਸੀ, ਲੜਾਈ ਲੜ ਰਹੇ ਸੀ, ਉਹਦੇ ਵਿੱਚ ਜਿਹੜਾ ਇਹਨਾਂ ਦਾ ਬਲੀਦਾਨ ਸੀਗਾ, ਉਹਦੇ ਲਈ ਇਹ ਜਿਵੇਂ ਮਾਨਯੋਗ ਸਾਡੇ ਸਪੀਕਰ ਸਾਹਿਬ ਨੇ ਕਿਹਾ, ਇਹ ਪੂਰੀ ਸ਼ਰਧਾਂਜਲੀ ਤਾਂ ਨਹੀਂ, ਪਰ ਫਿਰ ਵੀ ਜਿਵੇਂ ਤਿਣਕੇ ਦਾ ਸਹਾਰਾ ਇੱਕ ਦਿੱਤਾ ਸਰਕਾਰ ਵੱਲੋਂ, ਇਹਦਾ ਪਰਿਵਾਰਾਂ ਨੂੰ ਜਿਹੜਾ ਲਾਭ ਮਿਲੇਗਾ। ਬੇਸ਼ੱਕ ਜਿਹੜੇ ਜੀਅ ਚਲੇ ਗਏ ਉਹਨਾਂ ਦਾ ਘਾਟਾ ਕਿਸੇ ਰੂਪ 'ਚ ਪੂਰਾ ਨਹੀਂ ਹੋ ਸਕਦਾ, ਪਰ ਫਿਰ ਵੀ ਇਹ ਸਰਕਾਰ ਨੇ ਇਹਨਾਂ ਦਾ ਪਰਿਵਾਰਾਂ ਦੇ ਬਾਂਹ ਫੜਨਾ ਜਿਹੜਾ ਯਤਨ ਕੀਤਾ ਹੈ ਤੇ ਉਹਦੇ ਤਹਿਤ ਜਿਹੜੀਆਂ ਇਹ ਨੌਕਰੀਆਂ ਦੇ ਜਿਹੜੇ ਨਿਯੁਕਤੀ ਪੱਤਰ ਹੈ ਅੱਜ ਇੱਥੇ ਅ, ਵੰਡੇ ਗਏ ਨੇ ਤੇ ਸਾਨੂੰ ਆਸ ਹੈ ਜਿਹੜੇ ਪਰਿਵਾਰਕ ਮੈਂਬਰ ਨੇ ਜਿਹੜੀਆਂ ਆਪੋ ਆਪਣੀਆਂ ਡਿਊਟੀਆਂ ਪੂਰੀ ਤਨਦੇਹੀ ਨਾਲ ਨਿਭਾਉਣਗੇ।
ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਿਸਾਨਾਂ ਦੇ ਨਾਲ ਸਰਕਾਰ ਇਸੇ ਤਰ੍ਹਾਂ ਹੀ ਖੜਦੀ ਰਹੇਗੀ?
ਅ, ਬਿਲਕੁਲ ਜੀ, ਬਿਲਕੁਲ। ਇਹ ਤਾਂ ਅ, ਕਿਉਂਕਿ ਜਿਹੜੇ ਕਿਸਾਨ ਹੈ ਦੇਸ਼ ਦਾ ਧੁਰਾ ਜਿਹੜਾ ਆਪਣੇ ਸਾਰੇ ਦੇ, ਇਹ ਇਕੱਲਾ ਕਿਸਾਨ ਨਹੀਂ, ਅ, ਕਿਸਾਨ ਦੇ ਨਾਲ ਹੀ ਸਾਰੇ ਵਰਗ ਜੁੜੇ ਹੋਏ ਨੇ। ਜਿਹੜੇ ਕੋਈ ਦੁਕਾਨਦਾਰ ਹੈ ਜਾਂ ਕੋਈ ਹੋਰ ਹੈ, ਉਹ ਜੇ ਕਿਸਾਨੀ ਮਜ਼ਬੂਤ ਹੋਏਗੀ ਤਾਂ ਜਿਹੜਾ ਮਜ਼ਦੂਰ ਹੈ, ਦੁਕਾਨਦਾਰ ਹੈ, ਉਹ ਵੀ ਕਿਸੇ ਨਾ ਕਿਸੇ ਰੂਪ ਨਾਲ ਕਿਸਾਨੀ ਨਾਲ ਜੁੜੇ ਹੋਏ ਨੇ। ਸੋ ਜਿਹੜਾ ਕਿਸਾਨਾਂ ਦਾ ਮਜ਼ਬੂਤ ਹੋਣਾ ਬਹੁਤ ਜ਼ਰੂਰੀ ਹੈ ਤੇ ਪੰਜਾਬ ਸਰਕਾਰ ਪਹਿਲਾਂ ਵੀ ਕਿਸਾਨਾਂ ਦੇ ਨਾਲ ਸੀ, ਅੱਜ ਵੀ ਹੈ ਤੇ ਭਵਿੱਖ 'ਚ ਵੀ ਰਹੇਗੀ।
ਕਿਸਾਨਾਂ ਨੇ ਕੁਝ ਥੋੜਾ ਗਿਲਾ ਵੀ ਜ਼ਾਹਿਰ ਕੀਤਾ ਹੈ ਕਿ ਪਹਿਲਾਂ ਅ, ਮੁਆਵਜ਼ਾ ਲੈਣ ਲਈ ਵੀ ਸਾਨੂੰ ਧਰਨਾ ਲਾਉਣਾ ਪਿਆ ਤੇ ਹੁਣ ਨਿਯੁਕਤੀ ਪੱਤਰ ਲਾਉਣ ਲਈ ਵੀ ਧਰਨਾ ਲਾਉਣਾ।
ਜੀ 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 ਅ, ਦੇਖੋ ਜੀ, ਜਿਹੜਾ ਕੋਈ ਸਰਕਾਰੀ ਪ੍ਰੋਸੈਸ ਹੁੰਦਾ, ਕਾਗਜ਼ੀ ਕਾਰ, ਆਪਾਂ ਸਾਰੇ ਸ- ਅ, ਸੂਝਵਾਨ ਹਾਂ, ਸਮਝਦਾਰ ਹਾਂ। ਜਿਹੜਾ ਹੈਗਾ ਕੋਈ ਵੀ ਪ੍ਰੋਸੈਸ ਹੁੰਦਾ ਸਰਕਾਰੀ, ਉਹਦੇ ਵਾਸਤੇ ਕੋਈ ਸਮਾਂ ਹੁੰਦਾ, ਉਹਦੇ ਵਾਸਤੇ ਕੋਈ ਟਾਈਮ ਲੱਗਦਾ ਹੈ। ਉਹ ਜੇ ਅ, ਮੰਨ ਕੇ ਚੱਲੋ ਆਪਾਂ ਕੋਈ ਵੀ ਕੰਮ ਹੈ ਕੋਈ, ਉਹਨੂੰ ਪ੍ਰੋਸੈਸ ਪੂਰਾ ਕੀਤੇ ਬਿਨਾਂ ਆਪਾਂ ਉਹਨੂੰ ਕੋਈ ਕਰ ਦਿਆਂਗੇ ਤੇ ਉਹਦਾ ਉਹ ਜਿਹਾ ਬਿਹਤਰ ਨਤੀਜਾ ਨਹੀਂ ਮਿਲ ਸਕਦਾ ਜੋ। ਸੋ ਸਾਰਾ ਕਾਗਜ਼ੀ ਕਾ ਕਾਰਵਾਈ ਪੂਰੀ ਕਰਕੇ ਜਿਹੜੇ ਨਿਯੁਕਤੀ ਪੱਤਰ ਜਾਰੀ ਕੀਤੇ ਗਏ ਆ ਵੀ ਤਾਂ ਕਿ ਕੱਲ੍ਹ ਨੂੰ ਕੋਈ ਕਾਨੂੰਨੀ ਦਿੱਕਤ ਵੀ ਨਾ ਆਵੇ।
ਅ, ਕਿਸਾਨੀ ਅੰਦੋਲਨ ਵਿੱਚ ਜਿੰਨਾ ਕਿਸਾਨਾਂ ਨੇ ਸ਼ਹਾਦਤ ਦਿੱਤੀ ਸੀਗੀ ਦੇਸ਼ ਲਈ, ਅ, ਉਹਨਾਂ ਦੀ ਸ਼ਹਾਦਤ ਨੂੰ ਅ, ਅਸੀਂ ਅੱਜ ਅ, ਕਰਦੇ ਹੋਏ, ਅ, ਉਹਨਾਂ ਦੀ ਸ਼ਰਧਾਂਜਲੀ ਦਿੰਦੇ ਹੋਏ, ਉਹਨਾਂ ਦੀ ਸ਼ਹਾਦਤ ਨੂੰ ਮਾਣ ਦਿੰਦੇ ਹੋਏ, ਸਰਕਾਰ ਦਾ ਜਿਹੜਾ ਫੈਸਲਾ ਸੀਗਾ ਕਿ ਉਹਨਾਂ ਨੂੰ ਅਸੀਂ ਉਹਨਾਂ ਦੇ ਪਰਿਵਾਰ ਵਿੱਚ ਜਿਹੜੇ ਵੀ ਐਲੀਜੀਬਲ ਹੈਗੇ ਉਹਨਾਂ ਨੂੰ ਨੌਕਰੀ ਦੇਣ ਦਾ ਜਿਹੜਾ ਫੈਸਲਾ ਸੀਗਾ, ਉਸ ਵਿੱਚ ਅਸੀਂ ਅੱਜ ਅਠਾਰਾਂ ਗਰੁੱਪ ਡੀ ਲਈ ਜਿਹੜੇ ਐਲੀਜੀਬਲ ਸੀਗੇ, ਉਹਨਾਂ ਦੇ ਪਰਿਵਾਰ ਦੇ ਕੋਈ ਬੇਟਾ ਹੋਇਆ, ਕੋਈ ਬਹੂ ਹੋਈ, ਕੋਈ ਪਤਨੀ ਹੋਏ, ਉਹਨਾਂ ਨੂੰ ਅੱਜ ਅਸੀਂ ਅ, ਨੌ- ਨਿਯੁਕਤੀ ਪੱਤਰ ਦਿੱਤਾ ਹੈਗਾ। ਦੋ ਕੇਸਿਸ ਗਰੁੱਪ ਸੀ ਦੇ ਵੀ ਸੀਗੇ, ਕਿਉ- ਕਿਉਂਕਿ ਉਹਨਾਂ ਨੇ ਬੀਏ ਗ੍ਰੈਜੂਏਸ਼ਨ ਕੀਤੀ ਹੋਈ ਸੀਗੀ, ਉਹਨਾਂ ਨੂੰ ਸੈਪਰੇਟਲੀ ਡਿਪਾਰਟਮੈਂਟ ਵੱਲੋਂ ਚੰਡੀਗੜ੍ਹ ਲੈਵਲ ਤੇ ਦਿੱਤਾ ਜਾਏਗਾ। ਅੱਜ ਯਹਾਂ ਪੇ ਬਾਰਾਂ ਹੀ ਸੀਗੇ, ਤਿੰਨ ਬੰਦੇ ਵਿਦੇਸ਼ ਮੇਂ ਹੈਗੇ, ਤਾਂ ਉਹਨਾਂ ਨੂੰ ਅਸੀਂ।